ਵੀਰ ਮਤਲਬ ਪੰਜ ਮੰਡੀਆਂ ਦੇ ਵਿੱਚ ਸੌਦੇ ਵੱਧ ਕਰਨਗੇ, ਉਹਨਾਂ ਨੂੰ ਕੂਲਰ ਨਾਲ ਨਵਾਜਿਆ ਜਾਊਗਾ। ਤੇ ਸਾਰੀ ਡਿਟੇਲ ਆਪਾਂ ਬਾਈ ਪਵਨ ਜੀ ਤੋਂ ਪੁੱਛਦੇ ਹਾਂ। ਪਵਨ ਜੀ, ਸਤਿ ਸ਼੍ਰੀ ਅਕਾਲ।
ਚੱਲ ਬਾਈ ਜੀ ਸਾਰਿਆਂ ਦਾ, ਜਿੰਨੇ ਵੀ ਯੂਟਿਊਬਰ ਵੀਰ ਆਪਣੇ ਸੂਰੇ ਵਾਲਾ ਬੱਕਰਾ ਮੰਡੀ ਤੇ ਪਹੁੰਚੇ ਆ। ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਹੈ ਕਿ ਹਰ ਐਤਵਾਰ ਦੇ ਐਤਵਾਰ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਬਲਾਕ ਦੋਦਾ, ਤਹਿਸੀਲ ਗਿੱਦੜਬਾਹਾ, ਹਰ ਐਤਵਾਰ ਦੇ ਐਤਵਾਰ ਪਿੰਡ ਸੂਰੇ ਵਾਲਾ ਦੇ ਵਿੱਚ ਬਹੁਤ ਭਾਰੀ ਤੇ ਪੁਰਾਣੀ ਤੇ ਵੱਡੀ ਮੰਡੀ ਲੱਗਦੀ ਹੈ ਜੀ।
ਠੀਕ ਹੈ
ਤੇ ਆਪਾਂ ਬੱਕਰੀ ਪਾਲਕ ਤੇ ਵਪਾਰੀ ਵੀਰਾਂ ਨੂੰ ਇੱਕ ਖੁਸ਼ਖਬਰੀ ਦੇਣਾ ਚਾਹੁੰਦੇ ਹੈਗੇ, ਚਾਹੇ ਉਹ ਕੋਈ ਨਗ ਵੇਚਦਾ ਤੇ ਚਾਹੇ ਖਰੀਦਦਾ, ਇਸ ਗੱਲ ਨਾਲ ਆਪਾਂ ਨੂੰ ਕੋਈ ਲੈਣਾ ਦੇਣਾ ਨਹੀਂ, ਚਾਹੇ ਉਹ ਵੇਚ ਕੇ ਜਾਵੇ ਤੇ ਚਾਹੇ ਉਹ ਖਰੀਦ ਕੇ ਜਾਵੇ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਅਗਲੀ ਮੰਡੀ ਤੋਂ ਪੰਜ ਮੰਡੀਆਂ ਦਾ ਆਪਾਂ ਨਾਮ ਰੱਖਿਆ ਹੈ, ਜਿਹੜਾ ਭਰਾ ਵੀ ਪੰਜ ਮੰਡੀਆਂ ਦੇ ਵਿੱਚ ਸਾਰਿਆਂ ਤੋਂ ਵੱਧ ਸੌਦੇ ਕਰਦਾ, ਸਾਰੀ ਮੰਡੀ ਚੋਂ ਜਿਹਦੇ ਸਾਰਿਆਂ ਤੋਂ ਵੱਧ ਸੌਦੇ ਹੋਣਗੇ, ਉਹਨੂੰ ਕੂਲਰ ਦੇ ਨਾਲ ਸਨਮਾਨਿਤ ਕੀਤਾ ਜਾਊਗਾ।
ਠੀਕ ਹੈ ਜੀ, ਠੀਕ
ਤੇ ਦੂਜਾ ਨਾਮ ਆ ਦੂਜਾ ਨਾਮ ਹੈਗਾ ਬਾਈ ਜੀ, ਜਿਹੜਾ ਕੋਈ ਉਹ ਤੋਂ ਘੱਟ ਸੌਦੇ ਕਰਦਾ ਦੋ ਨੰਬਰ ਤੇ, ਪਹਿਲੇ ਵਾਲੇ ਨਾਲੋਂ ਘੱਟ ਹੋਣਗੇ, ਉਹਨੂੰ ਆਪਾਂ ਦੇਣਾ ਪੱਖਾ, ਤੇ ਤਿੰਨ ਨੰਬਰ ਵਾਲੇ ਨੂੰ ਦਿੱਤੀ ਜਾਊਗੀ ਪ੍ਰੈਸ ਜੀ।
ਠੀਕ ਹੈ ਜੀ,
ਤੇ ਬਿਲਕੁਲ ਨਰੋਲ ਸੌਦੇ ਗਿਣੇ ਜਾਣਗੇ, ਕੋਈ ਕਿਸੇ ਨਾਲ ਹੇਰਾਫੇਰੀ ਨਹੀਂ, ਕੋਈ ਕਿਸੇ ਦਾ ਪੱਖਪਾਤ ਨਹੀਂ ਕੀਤਾ ਜਾਊਗਾ, ਕੋਈ ਕਿਸੇ ਦਾ ਲਿਹਾਜ਼ ਕੁਛ ਨਹੀਂ ਕਰਿਆ ਜਾਊਗਾ।
ਠੀਕ ਹੈ।
ਜਿਹੜੇ ਬੰਦੇ ਦਾ ਹੱਕ ਹੋਊਗਾ, ਵਪਾਰੀ ਵੀਰ ਦਾ ਜਾਂ ਬੱਕਰੀ ਪਾਲਕ ਵੀਰ ਦਾ, ਕਿਸੇ ਦਾ ਵੀ, ਉਸੇ ਨੂੰ ਹੀ ਇਨਾਮ ਮਿਲਣਾ।
ਤੇ ਰਿਕਾਰਡ ਫਿਰ ਇਹ ਤੁਸੀਂ ਰੱਖੋਗੇ ਜੀ?
ਇਹ ਰਿਕਾਰਡ ਜੇ ਤਾਂ ਕੋਈ ਆਪਦੇ ਕੋਲੇ ਵੀ ਪਰਚੀਆਂ ਸਾਂਭ ਕੇ ਰੱਖਣਾ ਚਾਹੁੰਦਾ ਤਾਂ ਬਾਈ ਰੱਖ ਸਕਦਾ, ਤੇ ਨਹੀਂ ਆਪਾਂ ਰਿਕਾਰਡ ਆਪਦੇ ਕੋਲੇ ਰੱਖਾਂਗੇ ਪ੍ਰੋਪਰ।
ਰਿਕਾਰਡ ਦੇ ਇਹਨਾਂ ਕੋਲ ਹੋ ਹੀ ਜਾਂਦਾ ਜੀ, ਜਦੋਂ ਪਰਚੀ ਲਿਖਾਉਂਦੇ ਆ।
ਪਰਚੀਆਂ ਹੁੰਦੀਆਂ ਇਹਨਾਂ ਦਾ।
ਹਾਂ, ਰਿਕਾਰਡ ਹੋ ਜਾਂਦਾ ਜੀ ਉਹਦਾ, ਕੋਈ ਕ- ਜਿਹੜਾ ਮਰਜ਼ੀ ਚੱਕ ਸਕਦਾ, ਕੋਈ ਰੋਕ ਨਹੀਂ ਕਿਸੇ ਦੀ।
ਠੀਕ ਹੈ ਜੀ, ਆ ਕੇ ਚੈੱਕ ਕਰ ਸਕਦਾ ਕੋਈ ਵੀ ਵੀਰ।
ਹਾਂ, ਕਈ ਵਾਰੀ ਬੰਦਾ ਆਖਦਾ ਯਾਰ ਕੋਈ ਰੋਕ ਹੈ ਜੀ, ਕੋਈ ਰੋਕ ਨਹੀਂ, ਆਪ ਹੀ ਵੀ ਗਿਣ ਸਕਦਾ।
ਠੀਕ ਹੈ,
ਬਾਕੀ ਬਾਈ ਤਿੰਨ ਸਾਲ ਦੇ ਕਰੀਬ ਹੋ ਚੱਲਿਆ ਮੰਡੀ ਲੱਗਦੀ ਨੂੰ, ਤੇ ਜਿਉਂ ਮੰਡੀ ਲੱਗੀ ਆ ਪਹਿਲੇ ਸੌਦੇ ਤੋਂ ਲੈ ਕੇ ਹੁਣ ਤੱਕ ਦਾ ਟੋਟਲ ਰਿਕਾਰਡ ਸਾਰਾ ਪਿਆ।
ਹਾਂਜੀ ਹਾਂਜੀ, ਵਾਹ
ਵਾਹ ਜੀ ਵਾਹ,
ਜੇ
ਜੀ ਵਾਹ, ਕੀ ਬਾਤ,
ਕੀ ਬਾਤ ਆ।
ਕੋਈ ਵੀ ਵੀਰ ਭਰਾ ਆਪਦੀ ਪਰਚੀ ਲਿਆ ਕੇ ਆਪਾਂ ਨੂੰ ਪੁੱਛਣਾ ਚਾਹਵੇ ਵੀ ਐਵੇਂ ਵੀਡੀਓ ਦੇ ਵਿੱਚ ਬੋਲੀ ਜਾਂਦੇ ਆ, ਪਰਚੀ ਸਾਨੂੰ ਵਿਖਾ ਦੇ ਆ ਕੇ, ਅਸੀਂ ਰਿਕਾਰਡ ਉਹਦਾ ਕੱਢ ਦੇ।
ਸਹੀ ਹੈ,
ਵਾਹ ਜੀ ਵਾਹ, ਬਹੁਤ ਵੱਡੀ ਗੱਲ ਆ।
ਜਾਂ ਸਾਨੂੰ ਜਾਂ ਸਾਨੂੰ ਤਰੀਕ, ਮਹੀਨਾ ਤੇ ਸਾਲ ਦੱਸ ਦੇ ਵੀ ਕਦੋਂ ਸੌਦਾ ਕੀਤਾ ਸੀ, ਕਿਹੜੀ ਮੰਡੀ ਤੇ ਆਇਆ ਸੀ, ਅਸੀਂ ਉਹ ਵੀ ਰਿਕਾਰਡ ਚੱਕ
ਸਹੀ ਹੈ ਜੀ।
ਵਾਹ ਜੀ ਵਾਹ, ਬਹੁਤ ਵੱਡੀ ਗੱਲ ਆ ਇਹ।
ਤੇ ਇੱਕ ਬਾਈ ਨਹਿਰੂ ਵੀ ਆਪਣੇ ਨਾਲ ਖੜੇ ਹੈਗੇ, ਇਹ ਮੰਡੀ ਦੇ ਵਿੱਚ ਆਪਾਂ ਇਹ ਵੀ ਇੱਕ ਦਲਾਲ ਨਿਯੁਕਤ ਕੀਤੇ ਆ, ਤੇ ਬਾਈ ਨੂੰ ਆਪਾਂ I card ਵੀ ਅਗਲੀ ਮੰਡੀ ਦੇ ਦਿਆਂਗੇ।
ਠੀਕ ਆ ਜੀ,
ਤੇ ਜੇ
ਵਾਹ ਜੀ
ਸਹੀ ਹੈ, ਵਾਹ ਜੀ।
ਕਿਸੇ ਨੇ ਭਰਾ ਨੇ ਕੋਈ ਜਾਨਵਰ ਵੇਚਣਾ ਜਾਂ ਖਰੀਦਣਾ ਤਾਂ ਬਾਈ ਨਹਿਰੂ ਨਾਲ ਤੁਸੀਂ ਆ ਕੇ ਸੰਪਰਕ ਕਰ ਸਕਦੇ ਆ, ਤੇ ਬਾਈ ਨਹਿਰੂ ਵੀ ਮੰਡੀ ਦੇ ਵਿੱਚ ਸੌਦੇ ਕਰਵਾਇਆ ਕਰਨਗੇ।
ਇੱਕ ਗੱਲ ਮੈਂ ਵੀ ਕਹਿ ਦਿੰਦਾ, ਇੱਕ ਗੱਲ ਮੈਂ ਕਹਿਣਾ ਚਾਹੁੰਦਾ ਵੀ ਬਾਈ ਜਿਹੜਾ ਨਹਿਰੂ ਆ ਨਾ, ਇਹਨੂੰ ਐਂ ਵੀ ਪਤਾ ਵੀ ਪਸ਼ੂ ਇਹ ਕਿੰਨੇ ਦਾ।
ਤੇ ਨੰਬਰ ਬੋਲ ਬਈ, ਉੱਚੀ ਉੱਚੀ ਬੋਲੀ।
ਹੁਣ ਮੇਰੇ ਵਰਗਾ ਦਲਾਲੀ ਕਰਨ ਬਹਿ ਜਾਂਦਾ, ਉਹਨੂੰ ਐ ਨਹੀਂ ਪਤਾ ਹੁੰਦਾ ਵੀ ਪਸ਼ੂ ਕਿੰਨੇ ਦਾ, ਤੇ ਐਵੇਂ ਖਿੱਚੀ ਜਾਂਦਾ ਥੱਲੇ ਨੂੰ ਖਿੱਚੀ ਜਾਂਦਾ।
ਸਹੀ ਗੱਲ, ਨਾ ਤਾਂ ਕੋਈ ਨਵਾਂ ਬੰਦਾ ਇਸ ਕੰਮ ਦੇ ਵਿੱਚ ਆਉਂਦਾ, ਨਾ ਤਾਂ ਜੀ ਕੋਈ ਉਹਦੇ ਤੇ ਅਸਰ ਪਵੇ, ਕੋਈ ਜਾਨਵਰ ਮਹਿੰਗਾ ਉਹਨੂੰ ਦਵਾਵੇ, ਤੇ ਨਾ ਕੋਈ ਵੇਚਣ ਵਾਲੇ ਤੇ ਪਵੇ, ਉਹਨੂੰ ਵੀ ਭਾਅ ਦੇ ਵਿੱਚ ਉਹਦਾ ਜਾਨਵਰ ਵਿਕੇ ਤੇ ਲੈਣ ਵਾਲੇ ਨੂੰ ਵੀ ਭਾਅ ਦੇ ਵਿੱਚ ਜਾਨਵਰ ਮਿਲੇ।
ਹਾਂ,
ਬਾਕੀ
ਨਹਿਰੂ ਨੰਬਰ ਬੋਲ ਦੇ ਆਪਦਾ।
ਨੰਬਰ ਬੋਲ ਦੀ,
ਮੇਰਾ ਨੰਬਰ ਹੈ ਇਕਿਆਸੀ ਨੌਂ ਸੌ ਪੰਜਾਹ, ਇਕਿਆਸੀ ਨੌਂ ਸੌ ਪੰਜਾਹ
ਉੱਚੀ ਬੋਲ, ਉੱਚੀ।
ਇਕਿਆਸੀ ਨੌ ਸੌ ਪੰਜਾਹ ਇਕਾਹਠ ਸੱਤ ਸੌ ਅਠਾਹਠ।
ਇਕਾਹਠ ਸੱਤ ਸੌ
ਇਕਿਆਸੀ ਨੌਂ ਪੰਜਾਹ ਇਕਾਹਠ ਨੌਂ ਸੌ ਅਠਾਹਠ।
ਠੀਕ ਹੈ ਜੀ।
ਬਾਈ ਜੀ, ਪਹਿਲੀ ਮੰਡੀ ਹੈ ਜਿੱਥੇ ਨਰੋਲ ਸੌਦੇ ਹੁੰਦੇ ਜਮਾ,
ਇਕਾਹਠ ਸੱਤ ਸੌ ਅਠਾਹਠ।
ਠੀਕ ਹੈ ਜੀ।
ਜਿੱਥੇ ਕੋਈ ਹੇਰਾਫੇਰੀ ਨਹੀਂ, ਪਹਿਲੀ
ਲਓ ਵੀ ਮਿੱਤਰੋ,
ਕਿਸੇ ਨਾਲ ਕਿਸੇ ਨੇ ਹੇਰਾ ਫੇਰੀ ਨਹੀਂ, ਕਿਸੇ ਨਾਲ ਪੰਜ ਸੌ ਨਹੀਂ ਕਰਨਾ, ਸੌ ਲੈਣਾ ਅਗਲੇ ਤੋਂ, ਸੌ ਵੇਚਣਾ ਵੀ ਤੋਂ ਸੌ ਲੈਣਾ।
ਮੰਡੀ ਆ।
ਬਿਲਕੁਲ ਬਾਈ,
ਸਹੀ ਹੈ ਜੀ।
ਜੇ ਕੋਈ ਪੰਜ ਸੌ ਕਰਦਾ ਫੜ ਲਿਆ ਆਪਾਂ ਨੂੰ, ਆਪਾਂ ਪੰਜ ਹਜ਼ਾਰ ਦੇਵਾਂਗੇ।
ਬਿਲਕੁਲ ਯਾਰ,
ਸਹੀ ਹੈ।
ਸਵਾਦ ਆ ਗਿਆ।
ਬਾਈ, ਇੱਕ ਆਪਾਂ ਤੁਹਾਨੂੰ ਹੋਰ ਗੱਲ ਦੱਸਣੀ ਚਾਹੁੰਦੇ ਆ ਵੀ ਪੰਜ ਮੰਡੀਆਂ ਦੇ ਵਿੱਚ ਜਿਹੜੇ ਆਪਾਂ ਸੌਦੇ ਰੱਖੇ ਆ, ਜੇ ਕੋਈ ਵੀ ਭਰਾ ਕੋਈ ਹੇਰਾ ਫੇਰੀ ਕਰਦਾ ਸੌਦਿਆਂ ਦੇ ਵਿੱਚ, ਆਪਦਾ ਸੌਦਾ ਕਰਕੇ ਜਾਂ ਦੂਜੇ ਦਾ ਸੌਦਾ ਆਪਦੇ ਵਾਲੇ ਪਾਸੇ ਲਿਖਾਉਂਦਾ ਫੜਿਆ ਗਿਆ, ਉਹਨੂੰ ਪੰਜ ਹਜ਼ਾਰ ਰੁਪਏ ਜੁਰਮਾਨਾ ਕੀਤਾ ਜਾਊਗਾ ਜੀ।
ਹਾਂਜੀ। ਹੂੰ,
ਸਹੀ ਹੈ ਜੀ।
ਵਾਹ ਜੀ ਵਾਹ, ਕੀ ਬਾਤ।
ਰੂਲ ਸਖਤ ਹੋਣਗੇ, ਨਾਮ ਨਰੋਲ ਕੱਢੇ ਜਾਣਗੇ।
ਕਾਨੂੰਨ ਸਖਤ ਹੋਣਗੇ ਤਾਂ ਫੇਰ ਹੀ ਕੰਮ ਚੱਲੂਗਾ।
ਹਾਂਜੀ, ਰੂਲ ਸਖਤ ਹੋਣਗੇ ਤੇ ਨਾਮ ਨਰੋਲ ਕੱਢੇ ਜਾਣਗੇ, ਕੋਈ ਕਿਸੇ ਨਾਲ ਪੱਖਪਾਤ ਨਹੀਂ ਹੋਊਗਾ, ਜਿਹਦਾ ਹੱਕ ਹੋਊਗਾ ਨਾਮ ਦਾ ਉਸੇ ਨੂੰ ਹੀ ਦਿੱਤਾ ਜਾਊਗਾ।
ਨਾਮ ਵੀ ਵੱਡੇ ਕਾਨੂੰਨ ਵੀ ਸਹੀ ਹੈ।
ਠੀਕ ਹੈ ਜੀ। ਲਓ ਵੀ ਸਾਥੀਓ, ਸੁਣ ਲਿਆ ਹੋਣਾ ਤੁਸੀਂ ਸੂਰੇ ਵਾਲਾ ਬੱਕਰਾ ਮੰਡੀ ਦੇ ਓਨਰਾਂ ਨੇ ਜਿਹੜੀ ਗੱਲਬਾਤ ਦੱਸੀ ਹੈ, ਜਿੰਨੀ ਦੱਸੀ ਹੈ ਦੋਸਤੋ ਸੱਚ ਹੋਊਗੀ। ਅਸੀਂ ਇਸੇ ਗੱਲ ਦੇ ਨਾਲ ਖੜੇ ਹਾਂ। ਜੇ ਕੋਈ ਵੀ ਮੰਡੀ ਦੇ ਵਿੱਚ ਕੋਈ ਹੇਰਾਫੇਰੀ ਕਰੂਗਾ ਤਾਂ ਅਸੀਂ ਦੱਸਾਂਗੇ।
ਠੀਕ।
ਬਾਕੀ ਜਿਹਨੂੰ ਵੀ ਬਈ ਇਨਾਮ ਕੱਢਾਂਗੇ, ਜੇ ਫਿਰ ਵੀ ਮੌਕੇ ਤੇ ਕਿਸੇ ਨੂੰ ਕੋਈ ਸ਼ੱਕ ਲੱਗੂਗਾ ਤੇ ਸੌਦੇ ਘੱਟ ਆ, ਜਿੰਨੇ ਸੌਦੇ ਅਸੀਂ ਦੱਸਾਂਗੇ
ਠੀਕ ਹੈ ਜੀ।
ਠੀਕ ਹੈ ਜੀ,
ਬਕਾਇਦਾ ਉਹਦੀ ਜਿਹੜੀ ਸਲਿੱਪ ਇੱਕ ਸਾਡੇ ਕੋਲੇ ਹੁੰਦੀ ਉਹ ਵੀ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।